ਬਾਬਾ ਜੀ ਦੇ ਕੋਲ ਜੱਜ ਆ ਗਿਆ। ਜੱਜ ਪਹਿਲੀ ਉਮਰੇ ਕੁਝ ਗਲਤ ਕੰਮ ਹੋ ਗਏ ਸੀ ਉਹਦੇ ਕੋਲ, ਰਿਸ਼ਵਤ ਵਗੈਰਾ ਲਈ ਗਈ, ਪਛਤਾ ਰਿਹਾ ਸੀ। ਬਾਬਾ ਈਸ਼ਰ ਸਿੰਘ ਜੀ ਨੂੰ ਕਹਿੰਦਾ, ਜੀ ਮੈਂ ਇੱਕ ਗੱਲ ਕਰਨੀ, ਦੱਸੋ ਭਾਈ। ਕਹਿੰਦਾ, ਮੈਨੂੰ ਆਗਿਆ ਦਿਓ, ਨਾਨਕਸਰ ਦੀ ਜਿੰਨੀ ਧਰਤੀ ਉੱਥੇ ਮੈਂ ਸੋਨਾ ਲਵਾ ਦਿਆਂ। ਆਖੋ ਸਤਨਾਮ। ਜਿੰਨੀ ਨਾਨਕਸਰ ਜਗ੍ਹਾ ਵੇਖਦੇ ਹੋ, ਕਹਿੰਦੇ ਵੀ ਉਹ ਜੱਜ ਕਹਿੰਦਾ, ਬਾਬਾ ਜੀ ਮੈਨੂੰ ਆਗਿਆ ਦਿਓ ਮੈਂ ਸੋਨਾ। ਬਾਬਾ ਜੀ ਕਹਿੰਦੇ, ਓਏ ਜੱਜ ਦੀ ਕਿੰਨੀ ਕੁ ਤਨਖਾਹ ਹੁੰਦੀ ਹੈ? ਆਖੋ ਸਤਨਾਮ। ਤੇਰੇ ਕੋਲ ਇੰਨੀ ਮਾਇਆ ਕਿੱਥੋਂ ਆ ਗਈ ਵੀ ਤੂੰ ਸੋਨਾ ਲਵਾ ਦੇ ਸਾਰੀ ਧਰਤੀ ਤੇ? ਬਾਬਾ ਜੀ ਨੇ ਪੰਕਤੀ ਬੋਲੀ, ਪਾਪਾਂ ਬਾਝੋਂ ਨਾ ਹੋਵੇ। ਆਖੋ ਸਤਨਾਮ। ਤੂੰ ਪੁੱਠੇ ਕੰਮ ਕੀਤੇ ਤਾਂ ਹੀ ਐਡੀ ਇਕੱਠੀ ਹੋ ਗਈ। ਤੂੰ ਨੌਕਰੀ ਕਰਦਾ ਹੈ, ਜੱਜ ਦੀ ਇੰਨੀ ਤਨਖਾਹ ਤੇ ਹੁੰਦੀ ਨਹੀਂ ਕਿ ਉਹ ਸਾਰੀ ਧਰਤੀ ਤੇ ਸੋਨਾ ਲਵਾ ਦੇਵੇ। ਉਹਨੇ ਫਿਰ ਸੱਚ ਕਹਿ ਦਿੱਤਾ, ਕਹਿੰਦਾ ਜੀ ਗਲਤੀਆਂ ਹੋਈਆਂ, ਇੱਕ ਬੰਨੇ ਰਿਸ਼ਵਤ ਲਈ ਉਹਦਾ ਫੈਸਲਾ ਕਰਤਾ, ਭੁੱਲਾਂ ਹੋਈਆਂ, ਹੁਣ ਵਹੁਟੀ ਵੀ ਨਹੀਂ, ਬੱਚੇ ਵੀ ਨਹੀਂ, ਮੈਂ ਇਕੱਲਾ ਵਾਂ, ਹੁਣ ਉਹ ਚੀਜ਼ਾਂ ਸਤਾਉਂਦੀਆਂ ਨੇ ਜਿਹੜੇ ਪੁੱਠੇ ਕੰਮ ਕੀਤੇ। ਬਾਬਾ ਜੀ ਆਗਿਆ ਦੇ ਦਿਓ, ਸਾਰੀ ਧਰਤੀ ਤੇ ਸੋਨਾ ਆ ਜੇ ਸਾਡੇ ਬਾਬਾ ਜੀ। ਬਾਬਾ ਜੀ ਕਹਿੰਦੇ, ਨਾ ਭਾਈ ਨਾ, ਅਸੀਂ ਤੈਨੂੰ ਜੇ ਆਗਿਆ ਦੇਤੀ, ਜਦੋਂ ਅਸੀਂ ਤੁਰਾਂਗੇ ਨਾ ਸੋਨੇ ਤੇ, ਸਾਨੂੰ ਉਹਦੇ ਵਿੱਚੋਂ ਗਰੀਬਾਂ ਦਾ ਲਹੂ ਨਜ਼ਰ ਆਏਗਾ। ਉਹ ਸੋਨੇ ਚੋਂ ਗਰੀਬਾਂ ਦਾ ਲਹੂ ਨਜ਼ਰ ਆਊਗਾ। ਨਹੀਂ ਮੰਨੇ। 6 ਮਹੀਨੇ ਬਾਅਦ ਫੇਰ ਆ ਗਿਆ, ਫੇਰ ਬੇਨਤੀ। 6 ਮਹੀਨੇ ਬਾਅਦ ਫੇਰ ਆ ਗਿਆ, ਫੇਰ ਬੇਨਤੀ। ਜਦੋਂ ਚੌਥੀ ਪੰਜਵੀਂ ਵਾਰੀ ਆ ਗਿਆ ਨਾ, ਖਹਿੜਾ ਹੀ ਨਾ ਛੱਡੇ ਜੱਜ। ਫਿਰ ਬਾਬਾ ਈਸ਼ਰ ਸਿੰਘ ਜੀ ਕਹਿੰਦੇ, ਕੀ ਕਹਿਣਾ, ਖਹਿੜਾ ਹੀ ਪੈ ਗਿਆ। ਕਹਿੰਦਾ, ਬਾਬਾ ਜੀ ਹੁਣ ਕਰ ਬੈਠਾ ਗਲਤੀਆਂ, ਰਾਹ ਦੇ ਦਿਓ। ਸੰਗਤ ਜੀ ਆ ਜੇ ਸਾਡੇ ਬਾਬਾ ਜੀ। ਬਾਬਾ ਜੀ ਕਹਿੰਦੇ, ਜਾ ਫਿਰ ਜੱਜ, ਨਾਨਕਸਰ ਜਿੱਥੇ ਜਿੱਥੇ ਹੈਂਡ ਪੰਪ, ਉਦੋਂ ਹੈਂਡ ਪੰਪ ਹੁੰਦੇ ਸੀ, ਜਿੱਥੇ ਜਿੱਥੇ ਹੈਂਡ ਪੰਪ ਲੋੜ ਏ ਉਹ ਲਵਾ ਦੇ। ਜਿਉਂ ਜਿਉਂ ਸੰਗਤਾਂ ਹੈਂਡ ਪੰਪ ਤੋਂ ਪਾਣੀ ਪੀਣਗੀਆਂ ਨਾ, ਤੇ ਤਿਉਂ ਤਿਉਂ ਤੇਰੇ ਕੋਲ ਜਿਹੜੀਆਂ ਗਲਤੀਆਂ ਹੋਈਆਂ, ਤੇਰੇ ਪਾਪ ਸੰਗਤਾਂ ਦੀ ਅਸੀਸ ਨਾਲ ਧੋਤੇ ਜਾਣਗੇ। ਆ ਸਾਡੇ ਬਾਬਾ ਜੀ, ਆ ਸਾਡੇ ਬਾਬਾ ਜੀ ਜਿਵੇਂ।